Welcome ਕਰਦੇ ਆ ਤੁਹਾਡਾ ਆਪਣੇ ਚੈਨਲ ਤੇ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ।
ਵਸਦੇ ਹੋਵੋਗੇ।
ਜੀ ਗਾਇਜ਼, ਅੱਜ ਦਾ ਜੋ ਟਾਈਟਲ ਆ ਉਹ ਤੇ ਤੁਸੀਂ ਦੇਖ ਲਿਆ ਹੋਵੇਗਾ, ਲੇਕਿਨ ਅਸੀਂ ਵੀ ਆਪਣੇ ਵਿਊਅਰਸ ਦੇ ਨਾਲ ਸ਼ੇਅਰ ਕਰ ਦਈਏ ਜੀ। ਕਰਤਾਰਪੁਰ ਪਹੁੰਚਣ ਵਾਲੇ ਸ਼ੀ- ਸਿੱਖ ਯਾਤਰੀ ਜੋ ਆ, ਉਹਨਾਂ ਦੀ ਮਹਿਮਾਨ ਨਵਾਜ਼ੀ 'ਚ ਪਾਕਿਸਤਾਨੀਆਂ ਨੇ ਆਪਣੀ ਗੱਡੀ ਦੀਆਂ ਚਾਬੀਆਂ ਜਿਹੜੀ ਹੈ ਉਹ ਸਿੱਖਾਂ ਨੂੰ ਦੇ ਦਿੱਤੀ ਹੈ ਕਿ ਆਓ, ਘੁੰਮੋ ਫਿਰੋ, ਜਿੱਥੇ ਮਰਜ਼ੀ ਜਾਓ।
ਹੂੰ
ਮਤਲਬ ਕਿ ਇਹ ਵੀ ਬੜੀ ਗੱਲ ਆ ਕਿ ਅ, ਸਿੱਖਾਂ ਦੀ ਜੋ ਮਹਿਮਾਨ ਨਵਾਜ਼ੀ ਹੋ ਰਹੀ ਆ, ਉਹ ਬਹੁਤ ਵਧੀਆ ਹੋ ਰਹੀ ਆ।
ਗੱਲ ਆ।
ਸਿੱਖ ਖੁਦ ਜਿਹੜੇ ਆ ਨਾ, ਉਹ ਪਾਕਿਸਤਾਨੀਆਂ ਦੀ ਤਾਰੀਫ ਕਰ ਰਹੇ ਨੇ।
ਕਰਦੇ ਆ, ਕਰਦੇ।
ਅੱਜ ਦੀ ਵੀਡੀਓ ਇਸ ਤੋਂ ਹੀ ਰਿਲੇਟਡ ਆ। ਆਓ ਸਭ ਤੋਂ ਪਹਿਲੇ ਦੇਖਦੇ ਆ, ਫਿਰ ਇਸ ਤੇ ਗੱਲਬਾਤ ਕਰਦੇ ਆ ਤੇ ਲਾਸਟ ਤੱਕ ਤੁਸੀਂ ਵੀਡੀਓ ਦੇ ਨਾਲ ਰਹਿਣਾ ਹੈ, ਵੀਡੀਓ ਨੂੰ ਸਕਿਪ ਬਿਲਕੁਲ ਨਹੀਂ ਕਰਨਾ। ਅਗਰ ਅ- ਅੱਛਾ, ਅਗਰ ਹੋਰ ਮੁਲਕ 'ਚੋਂ ਕੋਈ ਆਇਆ ਹੋਵੇ ਤੇ ਤੁਹਾਡੇ ਕੋਲ ਆ ਕੇ ਤੁਹਾਡੀ ਗੱਡੀ ਦੀ ਚਾਬੀ ਮੰਗੇ ਤੇ ਤੁਸੀਂ ਬਿਨਾਂ ਸੋਚੇ ਸਮਝੇ ਉਹਨੂੰ ਗੱਡੀ ਦੀ ਚਾਬੀ ਦੇ ਦਿਓ?
ਹੂੰ ਸਿੱਖ ਭਰਾ ਹੋਏਗਾ ਤੇ ਦਵਾਂਗੇ ਦੂਸਰੀਆਂ।
ਪਰ ਫਿਰ ਵੀ ਇੱਕ ਸੋਚਣ ਵਾਲੀ ਗੱਲ ਹੈ ਨਾ ਇੱਕ, ਮਤਲਬ ਕਿ ਚਲੋ ਪਹਿਲੇ ਅਸੀਂ ਵੀਡੀਓ ਵੇਖਦੇ ਆ, ਫਿਰ ਗੱਲਬਾਤ ਕਰਦੇ ਆ।
ਹਾਂ,
Let's get
started.
अस्सलाम वालेकुम नाज़रीन, आप देख रहे हैं उर्दू पॉइंट और मैं करतारपुर राहदारी के करीब हमारे मेहमान आना शुरू हो गए हैं। ਇਹ ਸਾਡੇ ਪ੍ਰਾਹੁਣੇ ਆਏ ਨੇ ਨਿਊਯਾਰਕ ਤੋਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ।
ਤੇ ਕੀ ਸਰ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੀ ਇੱਥੇ ਦਿ- ਆ ਕੇ ਦਿਲ ਬਾਗ ਬਾਗ ਕਹਿੰਦੇ ਹੋਏ, ਦਿਲ ਬਾਗ ਬਾਗ ਹੋ ਗਿਆ, ਉਹ ਉਹ ਹੋ ਗਿਆ।
ਆਹੋ,
ਇਹਦਾ ਦਿਲ ਖੁਸ਼ ਹੈ, ਇਹਨਾਂ ਨੂੰ ਪੁੱਛੋ ਕੁਛ ਨਹੀਂ।
ਤੇ ਪੂਰੀ ਫੈਮਿਲੀ ਨਾਲ ਆਏ ਹੋ ਤੁਸੀਂ?
ਪੂਰੀ ਫੈਮਿਲੀ ਨਾਲ। ਵਾਈਫ ਮੇਰੀ ਉਹ ਬੈਠੀ ਹੈ, ਯਾਰ ਸ਼ਰਮਾਉਂਦੀ ਹੈ।
ਅੱਛਾ ਅੱਛਾ,
ਅੱਜ ਵੀ ਸ਼ਰਮਾਉਂਦੀ ਹੈ, ਕੋਈ ਘਰ ਨਹੀਂ ਸ਼ਰਮਾਉਂਦੀ।
ਠੀਕ ਹੈ।
ਸ਼ਰਮਾਂਦੀ ਹੈ। ਕੱਲ ਉਹਨੇ ਯੂਨੀਵਰਸਿਟੀ 'ਚ ਪ੍ਰੋਗਰਾਮ ਕੀਤਾ ਹੈ ਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੈਂ ਰਾਣੀ ਨਗਿੰਦਰ ਔਰ ਮੈਂ ਸਾਈਕੈਟ੍ਰਿਸਟ ਔਰ।
ਅੱਛਾ, ਚਲੋ ਚਲੋ, ਅੱਗੇ ਤੁਹਾਡੇ ਕੋਲ ਆਨੇ ਆ। ਤੁਸੀਂ ਜਿਹੜੇ ਪਿੱਛੇ ਰਹਿ ਗਏ ਨੇ ਸਰਦਾਰ ਸਾਹਿਬ, ਤੁਸੀਂ ਤਾਂ ਅੱਗੇ ਆਓ, ਤੁਸੀਂ ਨਾਮ ਨਹੀਂ ਦੱਸਿਆ ਆਪਣਾ।
ਅੱਛਾ, ਨਹੀਂ ਨਹੀਂ, ਠੀਕ ਹੈ। ਮੇਰਾ ਨਾਮ ਸਤਨਾਮ ਸਿੰਘ ਪਰਹਾਰ ਹੈ ਤੇ ਮੈਂ ਨਿਊਯਾਰਕ ਤੋਂ ਆਇਆ ਇੱਥੇ ਕਰਤਾਰਪੁਰ ਸਾਹਿਬ ਦੀ ਓਪਨਿੰਗ ਦੇਖਣ ਤੇ ਬੜਾ ਵਧੀਆ ਲੱਗਿਆ।
ਤੇ ਅੱਛਾ, ਠੀਕ ਹੈ।
ਤੇ ਅਸੀਂ ਸਭ ਤੋਂ ਜ਼ਿਆਦਾ ਤੇ ਜਿਹੜੀ ਪਾਕਿਸਤਾਨ ਗੌਰਮੈਂਟ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਇਮਰਾਨ ਖਾਨ ਦਾ ਜਨਾਬ ਨੇ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਤੇ ਈਵਨ ਕਿ ਉਹਨਾਂ ਨੇ ਕਿਹਾ ਕਿ ਜਿੱਥੇ ਮੱਕਾ ਤੇ ਮਦੀਨੇ ਦੀ ਥਾਂ, ਇਹ ਦੋਏ ਥਾਂ ਸਾਡੇ ਨੇ। ਇਹ ਇਹ ਸਾਨੂੰ ਮਦੀਨਾ ਆ ਕਰਤਾਰਪੁਰ ਸਾਹਿਬ ਸਰਦਾਰਾਂ ਲਈ ਤੇ ਨਨਕਾਣਾ ਸਾਹਿਬ ਮੱਕਾ ਆ। ਤੇ ਇਸ ਕਰਕੇ ਸਾਡੇ ਲਈ ਤੇ ਸਭ ਤੋਂ ਵੱਧ ਇੱਕ ਸ- ਇੱਕ ਉਹਨਾਂ ਦੀ ਸਟੇਟਮੈਂਟ ਦਾ ਮੈਂ ਬਹੁਤ ਬਹੁਤ ਅ, ਧਿਆਨ ਨਾਲ ਸੁਣੀ ਆ ਕਿ ਜਦੋਂ ਉਹਨਾਂ ਨੇ ਲਿਖਿਆ ਲਿਖਿਆ ਕਿ ਭਾਈ ਕੀ ਲੱਗੇਗਾ ਸਾਨੂੰ, how we feel, ਅਸੀਂ ਕਿੱਦਾਂ ਸੋਚਾਂਗੇ ਜੇ ਸਾਨੂੰ ਦੋ ਮੀਲ ਪਰੇ ਮਦੀਨਾ ਦੇਖਣਾ ਪਵੇ ਬਨੇਕੂਲਰ ਲਾ, ਤੇ ਉਹ ਕਹਿੰਦੇ ਅਸੀਂ ਨਹੀਂ ਚਾਹੁੰਦੇ। ਤੇ ਉਹਨਾਂ ਨੇ ਬੜਾ ਇਹ- ਇੱਕ ਕਿਸੇ ਗੁੱਡ ਥਿੰਗ।
ਤੇ ਤੁਸੀਂ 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 ਸਰ ਖੁਦ ਅਮਰੀਕਾ ਰਹਿੰਦੇ ਹੋ, ਜਿੱਥੇ ਦੁਨੀਆ ਭਰ ਦੇ ਫੈਸਲੇ ਹੁੰਦੇ ਨੇ, ਤੇ ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਸਾਡੇ ਦੋਵੇਂ ਪਾਸੇ ਕੋਈ ਤਣਾਅ ਦੀ ਕੈਫੀਅਤ ਰਹਿੰਦੀ ਏ, ਉਹ ਇਹਦੇ ਨਾਲ ਘਟੇਗੀ, ਕੋਈ ਇਹਦੇ 'ਚ ਕਮੀ ਵੀ ਆਏਗੀ?
ਹਾਂਜੀ, ਨਿਊਯਾਰਕ। ਹਾਂਜੀ, ਬਿਲਕੁਲ ਜੀ। ਦੇਖੋ ਜੀ, ਜ਼ਮਾਨਾ ਹੁਣ ਬਦਲ ਗਿਆ, ਉਹ ਉਹ ਜ਼ਮਾਨਾ ਖਤਮ ਹੋ ਗਿਆ। ਇਹ ਅਹ, ਅੱਗੇ ਇਹ ਬਿਲਕੁਲ ਠੀਕ ਹੋਏਗਾ। ਦੁਨੀਆ ਜਿਹੜੇ ਆਵਾਮ ਹੈ ਨਾ, ਲੋਕ ਨੇ, ਲੋਕ ਬਿਲਕੁਲ ਨਹੀਂ ਚਾਹੁੰਦੇ, ਲੋਕ ਲੋਕ ਪਿਆਰ ਚਾਹੁੰਦੇ ਨੇ, ਇੱਜ਼ਤ ਚਾਹੁੰਦੇ ਨੇ ਤੇ ਆਰਾਮ ਨਾਲ ਜੀਣਾ ਚਾਹੁੰਦੇ ਨੇ।
ਲੜਾਈਆਂ।
ਸਰਕਾਰਾਂ ਜਿਹੜੀਆਂ ਜੋ ਮਰਜ਼ੀ ਕਰਨ ਪਏ, ਆਪਣੇ ਮੀਡੀਆ ਜੋ ਮਰਜ਼ੀ ਕਰੇ ਪਏ, ਲੋਕੀ ਆਰਾਮ ਜੀਣਾ ਚਾਹੁੰਦੇ ਨੇ।
ਲੋਕੀ ਅਮਨ ਚਾਹੁੰਦੇ ਨੇ।
ਲਮ- ਲੋਕੀ ਅਮਨ ਚਾਹੁੰਦੇ ਨੇ, ਸਾਰੇ ਲੋਕ ਅਮਨ ਚਾਹੁੰਦੇ ਆ।
ਤੇ ਤੁਹਾਡਾ ਇਹ ਪਾਕਿਸਤਾਨ ਨੂੰ ਤਾਂ ਤੁਸੀਂ ਬੜਾ ਐਪਰੀਸ਼ੀਏਟ ਕੀਤਾ, ਕੋਈ ਮੈਸੇਜ ਦੇਣਾ ਚਾਹੋਗੇ ਦੋਵੇਂ ਪਾਸੇ, ਇਹ ਉੱਥੇ ਵੀ ਸਾਡੇ ਭਾਈ ਨੇ, ਇੱਥੇ ਵੀ, ਕੀ ਮੈਸੇਜ ਦੇਣਾ?
ਮੈਂ ਆ ਕੇ ਇਹ ਵੇਖਿਆ ਕਿ ਜੋ ਅਸੀਂ ਉਧਰ ਸੁਣਦੇ ਹਾਂ, ਉਹ ਉਹ ਤੋਂ ਇਹ ਬਹੁਤ ਬਿਹਤਰ ਹੈ। ਜੋ ਜ- ਜਿੰਨੇ ਲੋਕ ਅਸੀਂ ਅਸੀਂ ਕੱਲ੍ਹ ਕੱਲ੍ਹ ਦੇ ਆਏ ਹਾਂ, ਅਸੀਂ ਲੋਕੀ ਇੰਨਾ ਮਾਣ ਕਰਦੇ ਨੇ, ਇੱਜ਼ਤ ਕਰਦੇ ਨੇ, ਪਿਆਰ ਕਰਦੇ ਨੇ। ਉਹ ਉਹ ਜੇ ਤੁਸੀਂ ਉਧਰ ਉਸ ਪਾਸੇ ਹੋ ਨਾ ਤੁਸੀਂ, ਤੇ ਉਹ ਤੁਹਾਨੂੰ ਮਹਿਸੂਸ ਨਹੀਂ ਕਰਦੇ। ਸਿਰਫ ਇੱਥੇ ਪਹੁੰਚ ਕੇ ਹੀ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਕਿ ਲੋਕੀ ਤੁਹਾਨੂੰ ਕਿੰਨਾ ਪਿਆਰ ਕਰਦੇ ਨੇ।
ਤੁਹਾਨੂੰ ਇੱਥੇ ਆ ਕੇ ਫੀਲ ਹੋਇਆ ਕਿ ਪਾਕਿਸਤਾਨੀ ਤੇ ਬੜੇ ਤੁਹਾਨੂੰ ਅ, ਗਲ ਨਾਲ ਲਾਉਂਦੇ ਨੇ ਤੇ ਇਹਨਾਂ ਦੇ
ਮੈਂ ਬਹੁ- ਬਹੁਤ ਇੰਨੇ ਸਾਡੇ ਨਾਲ ਫੋਟੋ ਖਿਚਾ ਖਿਚਾ ਕੇ, ਗੱਲਾਂ ਕਰਕੇ, ਕੋਈ ਸਾਰੇ ਸੌ ਕੁਐਸਚਨ ਕਰਦੇ ਨੇ, ਫਿਰ ਸਾਨੂੰ ਅਸੀਂ ਸੁ- ਚੰਗਾ ਲੱਗਦਾ ਅਸੀਂ ਉਹਨਾਂ ਨੂੰ ਜਵਾਬ ਦਈਏ। ਸਾਨੂੰ ਬਹੁਤ ਖੁਸ਼ੀ ਹੋਈ।
ਕੱਲ੍ਹ ਕੱਲ੍ਹ ਅਸੀਂ ਇੱਥੇ ਮਾਲ ਦੇ ਵਿੱਚ ਆਏ ਹੋਏ ਸੀ ਤੇ ਮੇਰਾ ਖਿਆਲ ਹੈ ਵੀ ਕਿੰਨੇ ਲੋਕਾਂ ਨੇ ਜ਼ਿੰਦਗੀ ਦੇ ਵਿੱਚ ਇੰਨੇ ਅਸੀਂ ਨਹੀਂ ਦੇਖੇ ਵੀ ਇੰਨੀਆਂ ਫੋਟੋਆਂ ਖਿੱਚੀਆਂ ਔਰ ਸਾਰੇ ਲੋਕ ਇੰਨੇ ਪਿਆਰ ਨਾਲ ਮਿਲਦੇ।
ਅੱਛਾ।
ਤੇ ਦੋ ਬੰਦੇ ਇੱਕ ਐਗਜ਼ਾਮਪਲ, ਇਹ ਬਹੁਤ ਵੱਡੀ ਲਾਈਫ ਦਾ ਇੱਕ, ਮੈਂ ਮੈਂ ਪਹਿਲੀ ਵਾਰੀ ਪਾਕਿਸਤਾਨ ਆਇਆ।
ਅੱਛਾ, ਤੁਸੀਂ ਪਹਿਲੀ ਵਾਰੀ ਆਏ?
ਹਾਂਜੀ, ਤੇ ਇਹ ਤਾਂ ਕਈ ਵਾਰੀ ਆ ਚੁੱਕੇ ਆ।
ਨਹੀਂ, ਮੈਂ ਤਾਂ ਤਿੰਨ ਮਹੀਨੇ ਪਹਿਲਾਂ ਵੀ ਹੋ ਕੇ ਗਿਆ।
ਤੇ ਦੋ ਭਾਈ ਕਹਿੰਦੇ, ਅਸੀਂ ਉਹਨਾਂ ਨੂੰ ਕਿਹਾ ਵੀ ਜੋ ਕਹਿੰਦੇ ਸਾਡੇ ਕੋਲ ਬੈਠ ਕੇ ਚਾਹ ਪੀਓ, ਤੇ ਅਸੀਂ ਕਿਹਾ ਵੀ ਸਾਡੇ ਕੋਲ ਟਾਈਮ ਥੋੜ੍ਹਾ ਤੇ ਸਾਡਾ ਡਰਾਈਵਰ ਸਵੇਰ ਦਾ ਅ, ਉਹ ਵਿਚਾਰਾ ਵੇਟ ਕਰ ਰਿਹਾ।
ਹੂੰ
ਉਹਨਾਂ ਦਾ ਜਵਾਬ ਸੀ ਕਿ ਤੁਸੀਂ ਡਰਾਈਵਰ ਭੇਜ ਦਿਓ, ਆਹ ਸਾਡੀਆਂ ਦੋ ਗੱਡੀਆਂ, ਜਿਹਦੀ ਮਰਜ਼ੀ ਚਾਬੀ ਲੈ ਜਾਓ ਤੇ ਨੋ ਪ੍ਰੋਬਲਮ, ਅਸੀਂ ਆਪੇ ਕਰ ਲਾਂਗੇ।
ਤੁਹਾਨੂੰ ਜਾਣਦੇ ਸਨ ਉਹ ਲੋਕ?
ਨਹੀਂ, ਬਿਲਕੁਲ ਨਹੀਂ ਜਾਣਦੇ ਸਨ।
ਬਿਲਕੁਲ ਜਾਣੇ ਬਗੈਰ ਉਹ ਕਹਿ ਰਹੇ ਸਨ ਕਿ ਤੁਸੀਂ ਚਾਬੀ ਲੈ ਜਾਓ ਤੇ ਚਲੇ ਜਾਓ।
ਹਾਂਜੀ, ਮੈਂ ਕਿਹਾ ਤੁਸੀਂ ਦੱਸੋ, ਇਸ ਤੋਂ ਬਾਅਦ ਇਨਸਾਨ ਆਦਮੀ ਤੁਸੀਂ ਕੀ ਸ- ਮਹਿ- ਮਹਿਸੂਸ ਕਰ ਸਕਦੇ ਹੋ?
ਹਾਂ, ਸਿਰਫ ਪਿਆਰ ਮੁਹੱਬਤ ਦੀ ਗੱਲ।
ਬੰਦਾ ਕਹਿੰਦਾ ਜੀ ਆਹ ਲਓ ਜੀ, ਟੋਇਟਾ ਦੀ ਇੱਕ- ਇੱਕ ਗੱਡੀ ਹੈਗੀ ਆ, ਤੁਸੀਂ ਕਾਰ ਫੜੋ ਤੇ ਜਦੋਂ ਮਰਜ਼ੀ ਚੱਲ ਜਾ। ਤੇ ਫਿਰ ਕਹਿੰਦੇ ਵੀ ਸਾਡੇ ਘਰ ਆ ਕੇ ਰਹੋ।
ਠੀਕ ਹੈ ਜੀ। ਅੱਛਾ,
ਹਾਂਜੀ, ਕਿੱਥੇ ਠਹਿਰੇ ਹੋ? ਮੈਂ ਕਿਹਾ ਨਿਸ਼ਾਤ 'ਚ। ਕਹਿੰਦਾ ਨਹੀਂ ਨਹੀਂ, ਸਾਨੂੰ ਚੰਗਾ ਨਹੀਂ ਲੱਗਦਾ, ਸਾਡੇ ਭਰਾ ਸਾਡੇ ਘਰ ਆ ਕੇ ਠਹਿਰੋ।
ਤੇ ਵੈਸੇ ਪਾਕਿਸਤਾਨ ਤੋਂ ਤੁਸੀਂ ਪਹਿਲੀ ਵਾਰੀ ਆਏ ਹੋ, ਕੈਸਾ ਲੱਗਿਆ ਵੇਖਣਾ? ਅ, ਸੋਹਣਾ ਲੱਗਿਆ?
ਬਹੁਤ ਚੰਗਾ ਆ। ਬਾਕੀ ਆਹ ਇਲਾਕਾ ਤੇ ਸਾਡੇ ਆਪਣੇ ਪੰਜਾਬ ਵਰਗੇ ਹੀ ਆ, ਚੜ੍ਹਦੇ ਪੰਜਾਬ ਦੀ ਤਰ੍ਹਾਂ ਹੀ ਆ, ਕਿਉਂਕਿ ਅਸੀਂ ਵੀ ਜ਼ਿਮੀਂਦਾਰ ਆ।
ਹਾਂ, ਉਸੇ ਤਰ੍ਹਾਂ ਹੀ ਫੀਲਿੰਗ ਆਉਂਦੀ ਹੈ।
ਹਾਂ, ਜੇ ਤਾਂ ਖੇਤੀਬਾੜੀ ਆਪਣਾ ਪਿੰਡਾਂ ਦੇ ਬੰਦੇ ਆ ਤੇ ਉਹੀ ਗੱਲ ਲੱਗਦੀ ਆ। ਪਰ ਇਹ ਜ਼ਰੂਰ ਆ ਵੀ ਇੱਥੇ ਦੇ ਜਿਹੜੇ ਲੋਕ ਆ ਉਹਨਾਂ 'ਚ ਪਿਆਰ ਮੁਹੱਬਤ
ਠੀਕ ਹੋ,
ਬਹੁਤ ਜ਼ਿਆਦਾ।
ਬਹੁਤ ਆ।
ਪਿਆਰ ਮੁਹੱਬਤ।
ਹਾਂਜੀ।
ਬਿਲਕੁਲ ਜੀ, ਇਹ ਨਿਊਯਾਰਕ ਤੋਂ ਸਾਡੇ ਪ੍ਰਾਹੁਣੇ ਆਏ, ਲੇਕਿਨ ਉਹਨਾਂ ਨੇ ਕਿਹਾ ਜੀ ਇੱਥੇ ਪਿਆਰ ਮੁਹੱਬਤ ਬੜਾ ਮਿਲਿਆ ਸਾਨੂੰ ਪਾਕਿਸਤਾਨ 'ਚ। ਔਰ ਇਹ ਜਿਹੜੇ ਮੇਰੇ ਨਾਲ ਖੜੇ ਨੇ ਤੇ ਪਾਕਿਸਤਾਨ ਪਹਿਲੀ ਮਰਤਬਾ ਆਏ, ਜਿਸ ਤਰ੍ਹਾਂ ਉਹਨਾਂ ਨੇ ਵਾਕਿਆ ਸੁਣਾਇਆ, ਇੱਥੋਂ ਤੁਹਾਨੂੰ ਪਤਾ ਚੱਲਦਾ ਹੈ ਕਿ ਕੀ ਮੁਹੱਬਤ ਦਾ ਇੱਥੇ ਸਮਾਂ ਹੈ ਔਰ ਦੋਵੇਂ ਪਾਸੋਂ ਜਿਹੜੇ ਲੋਕ ਆ ਰਹੇ ਨੇ ਕਿੰਨੇ ਖੁਸ਼ ਨੇ। ਆਪਣੇ ਮੇਜ਼ਬਾਨ ਫਾਰੂਕ ਸ਼ਬਾਜ਼ ਵੜਾਇਚ ਨੂੰ ਇਜਾਜ਼ਤ ਦਿਓ, ਅੱਲਾ ਨਿਗਹਿਬਾਨ।
ਅੱਛਾ, ਵੀਡੀਓ ਵੈਸੇ ਬਹੁਤ ਵਧੀਆ ਸੀਗੀ। ਤੁਸੀਂ ਦੇਖਿਆ ਕਿ ਅੱਛਾ, ਜਿਹੜੀਆਂ ਨਫ਼ਰਤ ਹੈ ਨਾ, ਇਹ ਸਿਰਫ ਮੀਡੀਆ ਦੀ ਹੱਦ ਤੱਕ ਆ, ਲੇਕਿਨ ਅਗਰ ਤੁਸੀਂ ਲੋਕਾਂ ਦੇ ਦਿਲਾਂ 'ਚ ਦੇਖੋ ਨਾ ਤੇ ਮੁਹੱਬਤ, ਪਿਆਰ, ਅ, ਲੋਕੀ ਆਪਸ 'ਚ ਬਹੁਤ ਅਮਨ ਦੇ ਨਾਲ ਰਹਿੰਦੇ ਆ।
ਹੂੰ, ਪਿਆਰ ਹੀ ਪਿਆਰ ਆ।
ਲੇਕਿਨ ਸਮਝ ਨਹੀਂ ਆਉਂਦੀ ਕਿ ਇਹ ਜੋ ਮੀਡੀਆ, ਸੋਸ਼ਲ ਮੀਡੀਆ, ਇਹ ਨਫ਼ਰਤਾਂ ਕਿਉਂ ਫੈਲਾਉਂਦੇ ਹੈ।
ਹਾਲਾਂਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਆਪਸ 'ਚ ਜਿਹੜੀਆਂ ਨਾ ਮੁਹੱਬਤ, ਅਮਨ ਜਿਹੜਾ ਉਹ ਕਾਇਮ ਕਰਨ, ਲੇਕਿਨ ਕੀ ਆ, ਮੀਡੀਆ ਜਿਹੜੀ ਆ ਉਹ ਹਮੇਸ਼ਾ ਨੈਗੇਟਿਵ ਚੀਜ਼ਾਂ ਦਿਖਾਉਂਦੀ ਆ, ਪੋਜ਼ਿਟਿਵ ਚੀਜ਼।
ਕਾਇਮ ਕਰਨ। ਨਹੀਂ, ਮੈਂ ਇੱਕ ਚੀਜ਼ ਨੂੰ ਦੇਖਾਂਗਾ ਪਾਕਿਸਤਾਨ ਨੂੰ ਲੈ ਕੇ, ਮੈਂ ਐਪਰੀਸ਼ੀਏਟ ਕਰਾਂਗਾ। ਪਾਕਿਸਤਾਨ ਗੌਰਮੈਂਟ ਚਾਹੇ ਕਿਸੇ ਦੀ ਵੀ ਬਣੀ ਆ, ਚਾਹੇ ਉਹ ਇਮਰਾਨ ਖਾਨ ਆ, ਚਾਹੇ ਉਹ ਨਵਾਜ਼ ਸ਼ਰੀਫ ਆ, ਲੇਕਿਨ ਉਹਨਾਂ ਨੇ ਹਮੇਸ਼ਾ ਸਿੱਖਾਂ ਨੂੰ ਜਿਹੜਾ ਨਾ ਐਪਰੀਸ਼ੀਏਟ ਹੀ ਕੀਤਾ ਹੈ।
ਹਾਂਜੀ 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 ਐਪਰੀਸ਼ੀਏਟ ਕੀਤਾ। ਹੁਣ ਤੁਸੀਂ ਦੇਖਿਆ ਜਿਸ ਤਰ੍ਹਾਂ ਕਿ ਇਮਰਾਨ ਖਾਨ ਜਦੋਂ ਹਕੂਮਤ ਕਰ ਰਹੇ ਸੀਗੇ, ਉਦੋਂ ਉਹਨਾਂ ਨੇ ਕੋਰੀਡੋਰ ਓਪਨ ਕਰਵਾਇਆ, ਜੋ ਕਿ ਸਿੱਖਾਂ ਵਾਸਤੇ ਇੱਕ ਬਹੁਤ ਖੁਸ਼ੀ ਦੀ ਗੱਲ ਆ ਕਿ ਸਿੱਖ ਆ ਕੇ ਜੋ ਲਹਿੰਦੇ ਪੰਜਾਬ ਵੱਲ ਆਉਂਦੇ ਆ ਤੇ ਜੋ ਮਹਿਸੂਸ ਕਰਦੇ ਆ ਨਨਕਾਣਾ ਸਾਹਿਬ, ਜਿਸ ਤਰ੍ਹਾਂ ਕਿ ਅਸੀਂ ਮੱਕਾ ਮਦੀਨਾ ਸਾਡਾ ਹੈ ਨਾ, ਇਸ ਤਰ੍ਹਾਂ ਸਿੱਖਾਂ ਦਾ ਵੀ ਨਨਕਾਣਾ ਸਾਹਿਬ।
ਹਾਂ, ਬਿਲਕੁਲ। ਖੁਸ਼ੀ ਦੀ ਗੱਲ ਸੀ। ਹਾਂ, ਉਹਨਾਂ ਨੇ ਸਾਡੇ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਸਾਹਿਬ ਨੇ ਉਹਨਾਂ ਨੂੰ ਦਿੱਤਾ ਨਾ ਖਿਤਾਬ, ਜਿਵੇਂ ਸਾਡਾ ਮੱਕਾ ਮਦੀਨਾ ਹੈ, ਉਹਨਾਂ ਦਾ ਇਸ ਤਰ੍ਹਾਂ ਹੈ ਨਨਕਾਣਾ ਸਾਹਿਬ ਤੋਂ ਖਿਤਾਬ।
ਹਾਂ ਹਾਂਜੀ, ਉਸ ਤਰ੍ਹਾਂ ਹੀ ਨਨਕਾਣਾ ਸਾਹਿਬ ਤੇ ਕਰਤਾਰਪੁਰ ਸਾਹਿਬ ਉਹਨਾਂ ਦਾ ਵੀ ਮੱਕਾ ਮਦੀਨਾ ਹੈ ਤੇ ਉਹ ਉਹਨਾਂ ਦਾ ਜਿਸ ਤਰ੍ਹਾਂ ਸਾਡਾ ਦਿਲ ਕਰਦਾ ਮੱਕਾ ਮਦੀਨਾ ਜਾਣ ਨੂੰ ਨਾ, ਤੇ ਉਸ ਤਰ੍ਹਾਂ ਸਿੱਖ ਵੀ ਤੜਪਦੇ ਆ ਮੱਕਾ ਮਦੀਨਾ ਆਉਣ ਨੂੰ, ਕਰਤਾਰਪੁਰ ਸਾਹਿਬ ਆਉਣ ਨੂੰ, ਨਨਕਾਣਾ ਸਾਹਿਬ ਆਉਣ ਨੂੰ।
ਉਹ ਵੀ ਹੱਕ ਰੱਖਦੇ ਨੇ। ਹਾਂ, ਤੜਪਦੇ ਆ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਉਹ ਇੱਕ ਸਿੱਖ ਜਿਹੜਾ ਨਿਊਯਾਰਕ ਤੋਂ ਆਏ ਹੋਏ ਸੀਗੇ, ਉਹਨਾਂ ਨੇ ਕਿਹਾ ਮੈਂ ਮੋਲ 'ਚ ਗਿਆ ਤੇ ਉੱਥੇ ਕੁਝ ਲੋਕ ਮਿਲੇ ਤੇ ਉਹ ਜਾਣਦੇ ਅਸੀਂ ਬਿਲਕੁਲ ਨਹੀਂ ਸੀ, ਤੇ ਉਹਨਾਂ ਨੇ ਕਿਹਾ ਟੋਇਟਾ ਗੱਡੀ ਸੀਗੀ, ਉਹਨਾਂ ਨੇ ਕਿਹਾ ਲਓ ਚਾਬੀ ਲਓ, ਜਦੋਂ ਮਰਜ਼ੀ ਆ ਜਾਣਾ ਵਾਪਸ, ਜਦੋਂ ਮਰਜ਼ੀ ਦੇ ਦੇਣਾ।
ਹਾਂ, ਔਰ ਤੁਸੀਂ ਦੇਖੋ ਕਿ ਸਿੱਖਾਂ ਦੀ ਅਸੀਂ ਸਿਰਫ ਮੂੰਹ ਜ਼ਬਾਨੀ ਨਹੀਂ ਆ, ਸਿੱਖਾਂ ਦੀ ਫੈਨ ਫਾਲੋਇੰਗ ਬਹੁਤ ਆ ਪਾਕਿਸਤਾਨ 'ਚ।
ਹਾਂਜੀ, ਬਹੁਤ ਆ। ਤੁਸੀਂ ਦੇਖੋ, ਅਸੀਂ ਮੈਂ ਆਪਣੀ ਹੀ ਮਿਸਾਲ ਤੁਹਾਨੂੰ ਦੇ ਦਿੰਦੀ ਆ ਕਿ ਲਾਹੌਰ ਦੀ ਗੱਲ ਆ, ਬਹੁਤ ਪੁਰਾਣੀ ਗੱਲ ਆ। ਲਾਹੌਰ 'ਚ ਅਸੀਂ ਗਏ ਆ ਤੇ ਉੱਥੇ ਇੱਕ ਨਾ ਸਿੱਖ ਸਰਦਾਰ ਸੀਗੇ, ਉਹਨਾਂ ਨੇ ਸਿਰਫ ਪੱਗ ਹੀ ਬੰਨੀ ਹੋਈ ਸੀਗੀ ਤੇ ਉਹ ਉਸ ਮੋਲ ਦੇ ਵਿੱਚ ਲੋਕੀ ਇੰਝ ਅੱਗੇ ਪਿੱਛੇ ਸੀ।
ਹੂੰ
ਉਹਨਾਂ ਨੇ ਮੋਲ ਦੀ ਗੱਲ ਕੀਤੀ ਨਾ ਤੇ ਮੈਨੂੰ ਯਾਦ ਆ ਗਈ ਉਹ ਗੱਲ ਕਿ ਉਹ ਸਰਦਾਰ ਨੇ ਪੱਗ ਬੰਨੀ ਸੀ, ਹਾਲਾਂਕਿ ਸਿਰਫ ਉਹ ਪੱਗ ਕਰਕੇ ਨਾ ਉਹ ਲੋਕੀ ਅੱਗੇ ਪਿੱਛੇ ਸੈਲਫੀ, ਕਿ ਜਿਸ ਤਰ੍ਹਾਂ ਪਤਾ ਨਹੀਂ ਕੌਣ ਆ, ਕਿੱਥੋਂ ਆ ਗਿਆ, ਕਿ ਕਿਹੜਾ ਕੋਈ ਬਾਦਸ਼ਾਹ ਬੰਦਾ ਤੇ ਇਹਨਾਂ ਤਸਵੀਰ ਬੰਨਣੀ ਹੀ ਚਾਹੀਦੀ ਆ, ਤੇ ਇੰਝ ਲੋਕੀ ਇਕੱਠੇ ਹੋਏ ਹੋਏ ਸੀਗੇ।
ਹੂੰ
ਤੇ ਬਿਲਕੁਲ ਇਸ ਤਰ੍ਹਾਂ ਹੀ ਹੁੰਦਾ ਹੈ, ਸਿੱਖ ਵੀਰੇ ਜਿਹੜੇ ਆ ਨਾ ਉਹ ਮੇਰੇ ਖਿਆਲ 'ਚ ਹਰ ਕੋਈ ਜਿਹੜਾ ਹੈ ਨਾ ਸਿੱਖਾਂ ਦੀ ਮਿਸਾਲ ਦਿੰਦਾ ਹੈ।
ਬਿਲਕੁਲ।
ਤੁਸੀਂ ਆਹ ਦੇਖ ਲਓ ਕਿ ਅਸੀਂ I think ਸਨਾਤਨ ਜਿਹੜਾ ਧਰਮ ਆ, ਉਹਨਾਂ ਦੇ ਜਿਹੜੇ ਸੀਗੇ ਉਹ ਬਿਆਨ ਦੇ ਰਹੇ ਸੀਗੇ ਤੇ ਬਹੁਤ ਸਾਰੇ ਲੋਕ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਸਿੱਖਾਂ ਦੀ ਮਿਸਾਲ ਦਿੱਤੀ ਸੀ ਕਿ ਤੁਸੀਂ ਸਿੱਖ ਕੌਮ ਕੋਲੋਂ ਸਿੱਖੋ ਕਿ ਉਹ ਆਪਣੇ ਮਜ਼ਹਬ ਦੀ ਕਿਸ ਤਰ੍ਹਾਂ ਰਿਸਪੈਕਟ ਕਰਦੇ ਆ।
ਸਿੱਖੋ, ਰਿਸਪੈਕਟ ਕਰਦੇ ਆ।
ਮਤਲਬ ਕਿ ਇਸ ਤਰ੍ਹਾਂ ਬਹੁਤ ਸਾਰੇ ਲੋਕ ਆ ਜੋ ਸਿੱਖਾਂ ਦੀ ਮਿਸਾਲ ਦਿੰਦੇ ਆ ਤੇ ਇਹ ਬਹੁਤ ਵਧੀਆ ਗੱਲ ਆ। ਬਾਕੀ ਤੁਸੀਂ ਦੇਖਿਆ ਕਿ ਸਿੱਖ ਖੁਦ ਹੀ ਕਹਿ ਰਹੇ ਨੇ ਕਿ ਸਾਨੂੰ ਪਾਕਿਸਤਾਨ ਆ ਕੇ ਜੋ ਮੁਹੱਬਤ ਮਿਲ ਰਹੀ ਆ, ਸਾਡਾ ਦਿਲ ਜਿਹੜਾ ਉਹ ਬਾਗ ਬਾਗ ਹੋ ਗਿਆ, ਖੁਸ਼ ਹੋ ਗਿਆ ਕਿ ਮਤਲਬ ਵਾਕਈ ਕਿੰਨਾ ਖੁਸ਼ੀ ਦਾ ਮਾਹੌਲ ਹੋਏਗਾ ਕਿ ਜਦੋਂ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਆਉਂਦੇ ਹੋਣਗੇ ਤੇ ਉਹ ਕਿੰਨਾ ਖੁਸ਼ ਹੋਣਗੇ।
ਹੂੰ ਖੁਸ਼ ਹੋ ਗਿਆ।
ਹੁਣ ਅਸੀਂ ਆਪਣੀ ਫੀਲਿੰਗਸ ਹੀ ਲੈ ਲਈਏ, ਅਸੀਂ ਜਦੋਂ ਚੜ੍ਹਦੇ ਪੰਜਾਬ ਜਾਵਾਂਗੇ ਤਾਂ ਸਾਡੀ ਸਾਡੀ ਕੀ ਫੀਲਿੰਗਸ ਹੋਣਗੀ ਤੇ ਅਸੀਂ ਕਿੰਨਾ ਖੁਸ਼ ਹੋਵਾਂਗੇ।
ਜਾਵਾਂਗੇ, ਸਾਡੀ ਕੀ ਫੀਲਿੰਗਸ ਹੋਣਗੇ। ਹਾਂ,
ਇੱਕ ਹਸਰਤ ਹੀ ਆ ਸਾਡੀ ਵੀ। ਵੈਸੇ ਇਹਨਾਂ ਨੂੰ ਨਾ, ਇਹ ਸਰਕਾਰਾਂ ਨੂੰ, ਗੌਰਮੈਂਟ ਨੂੰ ਚਾਹੀਦਾ ਇਸ ਦੇ ਉੱਤੇ ਕੰਮ ਕਰਨ। ਜਿਸ ਤਰ੍ਹਾਂ ਕੋਰੀਡੋਰ ਓਪਨ ਹੋਇਆ ਨਾ, ਇਸ ਤਰ੍ਹਾਂ ਸਾਡੇ ਵਾਸਤੇ ਵੀ ਕੁਛ ਓਪਨ ਹੋਵੇ ਕਿ ਅਸੀਂ ਵੀ ਉੱਧਰ ਜਾ ਸਕੀਏ, ਅਸੀਂ ਵੀ ਵਿਜ਼ਿਟ ਕਰ ਸਕੀਏ।
ਅਸੀਂ ਵੀ ਵਿਜ਼ਿਟ ਕਰ ਸਕੀਏ।
ਬਾਕੀ ਵੀਡੀਓ ਬਹੁਤ ਵਧੀਆ ਲੱਗੀ ਗਾਇਜ਼, ਬਹੁਤ ਕਮਾਲ ਦੀ ਵੀਡੀਓ ਸੀਗੀ।
ਮਤਲਬ ਕਿ ਅਸੀਂ ਆਪਣੇ ਸਿੱਖ ਵੀਰਾਂ ਨੂੰ, ਸਿੱਖ ਕੌਮ ਨੂੰ ਬਹੁਤ ਮੁਹੱਬਤ ਕਰਦੇ ਆ, ਦਿਲੋਂ ਮੁਹੱਬਤ ਕਰਦੇ ਆ। ਬਾਕੀ ਗਾਇਸ, ਤੁਸੀਂ ਕੀ ਕਹਿੰਦੇ ਹੋ ਇਸ ਵੀਡੀਓ ਤੋਂ ਰਿਲੇਟਡ? ਤੁਹਾਡੀ ਕੀ ਰਾਏ ਆ? ਤੁਸੀਂ ਵੀ ਕਮੈਂਟ ਕਰਕੇ ਆਪਣੀ ਆਪਣੀ ਰਾਏ ਤੋਂ ਆਗਾਹ ਲਾਜ਼ਮੀ ਕਰਨਾ। ਮਿਲਦੇ ਆ ਨੈਕਸਟ ਵੀਡੀਓ 'ਚ। ਆਪਣਾ ਬਹੁਤ ਸਾਰਾ ਖਿਆਲ ਰੱਖਣਾ, ਸਾਨੂੰ ਦੁਆ 'ਚ ਯਾਦ ਰੱਖਣਾ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਤੁਹਾਨੂੰ ਹਮੇਸ਼ਾ ਹੱਸਦਾ ਵਸਦਾ ਰੱਖੇ।
ਵਸਦਾ ਰੱਖੇ।